ਹੁਣ ਜਿਵੇਂ ਆਪਾਂ ਅਗਰ ਦੇਖੀਏ ਲਾਈਕ ਮਤਲਬ ਵੀ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਕਰਕੇ ਇੰਨਾ ਜ਼ਿਆਦਾ ਉਹ ਵਿਰੋਧ ਹੋ ਰਿਹਾ, ਪ੍ਰੋਟੈਸਟ ਹੋ ਰਿਹਾ, ਲੋਕ ਸੜਕਾਂ ਦੇ ਉੱਤੇ ਉਤਰ ਆਏ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਪ੍ਰਧਾਨ ਮੰਤਰੀ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ।
ਹੂੰ ਹੂੰ
ਅਤੇ ਇਹਦਾ ਕੀ ਕਾਰਨ ਵੀ ਸੋਸ਼ਲ ਮੀਡੀਆ ਕਰਕੇ ਉਹਨਾਂ ਨੇ ਕਾਹਤੋਂ ਬੈਨ ਕੀਤਾ?
ਬਿਲਕੁਲ, ਉਹਦਾ ਕਾਰਨ ਹੀ ਸੋਸ਼ਲ ਮੀਡੀਆ ਮੇਨ ਹੈਗਾ ਆ, ਕਿਉਂਕਿ ਸੋਸ਼ਲ ਮੀਡੀਆ ਉਹਨਾਂ ਨੇ ਬੈਨ ਕਰਤਾ ਬਿਲਕੁਲ ਉਹਨਾਂ ਨੇ ਉੱਥੇ। ਨਹੀਂ, ਉੱਥੇ ਉਹਨਾਂ ਮਤਲਬ ਪਰਸਨਲ ਲਾਈਫ ਇਫੈਕਟ ਹੁੰਦੀ ਹੈ ਉਹਨਾਂ ਦੀ, ਔਰ ਉਹ ਕਹਿੰਦੇ ਸਾਡੇ ਮਤਲਬ ਜਿਵੇਂ ਕੋਈ ਡਾਕੂਮੈਂਟ ਹੈਗੇ ਜਾਂ ਕੁਛ ਹੈਗਾ, ਉਹ ਬਾਹਰ ਬਾਹਰ ਕੰਟਰੀ ਦੇ ਵਿੱਚ ਜਾਂਦੇ ਆ, ਤਾਂ ਕਰਕੇ ਉਹਨਾਂ ਨੇ ਸੋਸ਼ਲ ਮੀਡੀਆ ਬੈਨ ਕੀਤਾ। ਸਰਕਾਰ ਦਾ ਕਹਿਣਾ ਇਹ ਆ, ਬਟ ਜਿਹੜੇ ਮਤਲਬ ਉੱਥੇ ਦਾ ਯੂਥ ਹੈਗਾ, ਜੈਨਜ਼ੀ ਜਨਰੇਸ਼ਨ ਜਿਹੜੀ ਹੈਗੀ ਆ, ਉਹਨਾਂ ਦਾ ਕਹਿਣਾ ਇਹ ਆ ਕਿ ਜਿਹੜੇ ਮਤਲਬ ਉੱਥੇ ਲੀਡਰ ਵਗੈਰਾ ਹੈਗੇ ਆ ਜਾਂ ਕੋਈ ਮਤਲਬ ਮੇਨ ਉੱਥੇ ਹਾਈ ਲੈਵਲ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਜਿਹੜੇ ਮਤਲਬ ਬੱਚੇ ਹੈਗੇ ਉੱਥੇ, ਅਤੇ ਉਹ ਉੱਥੇ ਜ਼ਿਆਦਾ ਮਤਲਬ ਸੋਸ਼ਲ ਮੀਡੀਆ 'ਤੇ ਮਤਲਬ ਕਾਫੀ ਉਹਨਾਂ ਦੇ ਪੋਸਟਾਂ ਪਾਉਣ ਲੱਗੇ ਉਹਨਾਂ ਦੀਆਂ।
ਹਾਂਜੀ।
ਉੱਥੇ ਮਤਲਬ ਲਗਜ਼ਰੀ ਲਾਈਫ ਜੀ ਰਹੇ ਉੱਥੇ ਉਹਨਾਂ ਦੇ ਬੱਚੇ ਹੈਗੇ ਜਿਹੜੇ ਬਾਹਰਲੀ ਕੰਟਰੀਜ਼ ਦੇ ਵਿੱਚ, ਉਹ ਮਤਲਬ ਕਾਫੀ ਹਾਈ ਸਟੈਂਡਰਡ ਦੇ ਵਿੱਚ ਕਰਦੇ ਆ।
ਤੇ ਸਰਕਾਰ ਨੇ ਹੁਣ ਜਿਵੇਂ ਕਿ ਦੇਖਦੇ ਹਾਂ ਆਪਾਂ, ਸਰਕਾਰ ਨੇ ਉੱਥੇ ਦੀ ਸਰਕਾਰ ਨੇ ਆਮ ਜਨਤਾ ਦੇ ਉੱਤੇ ਲਾਠੀਚਾਰਜ ਵੀ ਕਰਵਾਇਆ ਪੁਲਿਸ ਦੇ ਉੱਤੋਂ, ਗੋਲਾਬਾਰੀ ਵੀ ਹੋਈ ਅਤੇ ਉਹਨਾਂ ਨਾਲ ਜ਼ਿਆਦਾ ਕਈ ਜ਼ਖਮੀ ਹੋਏ ਬੰਦੇ, ਕਈ ਮਤਲਬ ਕਈ ਜਣਿਆਂ ਦੀ ਮੌਤ ਵੀ ਹੋਈ ਆ, ਲੋਕਾਂ ਦੀ ਮੌਤ ਹੋਈ ਆ ਲਾਠੀਚਾਰਜ ਹੋਇਆ ਜਦੋਂ।
ਹੂੰ ਹੂੰ ਬਿਲਕੁਲ।
ਅਤੇ ਫਿਰ ਉਹਦਾ ਕਾਰਨ ਕੀ ਆ, ਸਰਕਾਰ ਇਹਦੇ ਲਈ ਜ਼ਿੰਮੇਵਾਰ ਕਿੱਦਾਂ ਕੀ ਆ?
ਬਿਲਕੁਲ, ਮੈਂ ਵੀ ਉਹ ਖਬਰਾਂ ਸੁਣਿਆ ਸੀਗਾ, ਜਿਵੇਂ ਹੁਣ ਮੰਨ ਲਓ ਉੱਥੇ ਆਪਣਾ 50 51 ਬੰਦੇ ਉੱਥੇ ਕਹਿੰਦੇ ਮਰ ਚੁੱਕੇ ਹੈਗੇ ਆ ਅਤੇ 1500 ਬੰਦੇ ਤੋਂ ਜ਼ਿਆਦਾ ਵੀ ਉੱਥੇ ਜ਼ਖਮੀ ਹੈਗੇ ਆ, ਔਰ ਉਹਦਾ ਬੇਸਿਕ ਕਾਰਨ ਉਹਦਾ ਮੇਰੇ ਖਿਆਲ ਸੋਸ਼ਲ ਮੀਡੀਆ ਹੈਗਾ ਉਹਦਾ। ਅਤੇ ਔਰ ਉੱਥੇ ਮੈਂ ਇਹ ਵੀ ਸੁਣਿਆ ਹੈਗਾ ਮਤਲਬ ਕਾਫੀ ਉੱਥੇ ਸਕੂਲਾਂ ਵਿੱਚ ਜਾ ਜਾ ਕੇ ਬੰਦੇ ਮਾਰੇ ਹੈਗੇ ਆ, ਬੱਚੇ ਮਾਰੇ ਉਹਨਾਂ ਨੇ।
ਅਤੇ ਆਪਾਂ ਸੁਣਦੇ ਹਾਂ ਵੀ ਮਤਲਬ ਕਈ ਕੈਦੀ ਵੀ ਜੇਲ੍ਹ ਤੋੜ ਕੇ ਭੱਜੇ ਉੱਥੋਂ, ਜੇਲ੍ਹਾਂ 'ਚੋਂ ਫਰਾਰ ਹੋਇਆ ਕੈਦੀ, ਉਹ ਵੀ ਦੇਖਿਆ ਆਪਾਂ।
ਹਾਂ ਬਿਲਕੁਲ, ਕਹਿੰਦੇ ਹਾਂ 18 ਤੋਂ ਜ਼ਿਆਦਾ ਜੇਲ੍ਹਾਂ ਦੇ ਮੇਰੇ ਖਿਆਲ ਨਾਲ ਜਾ ਕੇ ਬਰੇਕ ਹੋ ਚੁੱਕੀਆਂ, ਟੁੱਟ ਗਈਆਂ ਉੱਥੋਂ, ਔਰ ਕਾਫੀ ਉੱਥੇ ਕੈਦੀ ਭੱਜ ਚੁੱਕੇ ਹੈਗੇ।
ਹਾਂ, ਮਤਲਬ 6000 ਕੈਦੀ ਉੱਥੋਂ ਭੱਜ ਚੁੱਕੇ, ਇਹਦਾ ਕਾਰਨ ਵੀ ਸੇਫਟੀ ਘੱਟ ਵਗੈਰਾ ਜਾਂ ਕੋਈ ਆਮ ਜਨਤਾ ਕਰਕੇ ਜ਼ਿਆਦਾ ਹੋ ਰਿਹਾ?
ਬਿਲਕੁਲ। ਨਹੀਂ, ਸੇਫਟੀ ਕੱਟ ਵੀ ਜਿਹੜੇ ਵਿੱਚ ਮਤਲਬ ਯੂਥ ਹੈਗੇ, ਮਤਲਬ ਠੀਕ ਹੈ, ਜਿਹੜੇ ਕਰਦੇ ਪ੍ਰਦਰਸ਼ਨ ਕਰਦੇ ਆ, ਵਿੱਚ ਕਈ ਗਲਤ ਅਨਸਰ ਵੀ ਹੈਗੇ ਆ ਜਿਹੜੇ ਜੇਲ੍ਹਾਂ ਬਰੇਕ ਕਰਵਾਉਂਦੇ ਪਏ ਆ, ਉੱਥੋਂ ਕੈਦੀ ਭੱਜ ਰਹੇ ਆ। ਔਰ ਉਹਦਾ ਮਤਲਬ ਇਹੀ ਹੈਗਾ ਹੁਣ ਆਪਣਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣੇ ਇੰਡੀਆ ਵੀ ਆ ਸਕਦੇ ਆ ਜਾਂ ਬੰਗਲਾਦੇਸ਼, ਕਿਤੇ ਵੀ ਜਾ ਸਕਦੇ ਜੋ ਹੈਗੇ।
ਹਾਂ, ਉਹ ਮਤਲਬ ਕਿਤੇ ਵੀ, ਮਤਲਬ ਕਿਸੇ ਵੀ ਕੰਟਰੀ ਦੇ ਵਿੱਚ ਸਿਚੁਏਸ਼ਨ ਪੈਦਾ ਹੋ ਸਕਦੀ ਹੈ ਕੋਈ।
ਬਿਲਕੁਲ, ਹਾਂਜੀ।
ਇਹ ਮਤਲਬ ਵੀ ਉਹ ਕਦੇ ਵੀ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ ਕਦੋਂ ਕੀ ਹੋ ਜਾਵੇ।
ਹੂੰ
ਇਹ ਮਤਲਬ ਵੀ ਉਹਨਾਂ ਨੇ ਉਹ ਕਰ ਲਿਆ ਆਪਣੇ ਥਰੂ ਸਾਰਾ ਹੋ ਗਿਆ, ਇੱਕ ਦਿਨ ਬੈਨ ਕੀਤਾ ਵੀ ਜਿਹੜੀ ਸਾਡੀ ਉਹ ਇੰਪੋਰਟੈਂਟ ਸੀ, ਮਤਲਬ ਸੀਗੇ ਸਾਰਾ ਡਾਕੂਮੈਂਟ, ਉਹ ਜ਼ਿਆਦਾ ਵਾਇਰਲ ਕਰਦੇ ਜਾ, ਉਹਦਾ ਕਰਕੇ ਉਹ ਕੀਤਾ ਇਹਨਾਂ ਨੇ।
ਹੂੰ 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 ਹੂੰ।
ਤੁਹਾਨੂੰ ਮਤਲਬ
ਇਹ ਵੀ ਇੱਕ ਕਾਰਨ ਹੈਗਾ ਆ, ਬਟ ਮੇਰੇ ਹਿਸਾਬ ਨਾਲ ਜੋ ਸੋਸ਼ਲ ਮੀਡੀਆ 'ਤੇ ਜੋ ਜ਼ਿਆਦਾ ਵਾਇਰਲ ਹੈਗਾ ਵੀ ਇਹੀ ਹੈ ਵੀ ਉਹਨਾਂ ਦਾ ਜੋ ਜਨਰੇਸ਼ਨ ਹੈਗੀ ਹੈ ਨਿਊ ਆਈ ਦੀ, ਉਹਨਾਂ ਸਾਰਾ YouTube ਹੋ ਗਈ, ਐਕਸ, ਟਵਿੱਟਰ ਵਗੈਰਾ, ਫੇਸਬੁੱਕ ਵਗੈਰਾ ਸਭ ਕੁਛ ਬੰਦ ਕਰਤਾ ਉਹਨਾਂ ਨੇ। ਔਰ ਉਹਨਾਂ ਦਾ ਇਹੀ ਹੈ ਵੀ ਹਾਂ, ਇਸੇ ਕਰਕੇ ਜ਼ਿਆਦਾ ਉਹਨਾਂ ਯੂਥ ਥੋੜ੍ਹਾ ਜ਼ਿਆਦਾ ਭੜਕਿਆ ਹੋਇਆ।
ਹਾਂ, ਉਹਦਾ ਮਤਲਬ ਪ੍ਰੋਟੈਸਟ ਦਾ ਕਰਕੇ ਲੋਕ ਸੜਕਾਂ 'ਤੇ ਉਤਰ ਆਏ, ਪ੍ਰੋਟੈਸਟ ਕੀਤਾ ਉਹਨਾਂ ਨੇ ਲੋਕਾਂ ਨੇ, ਅਤੇ ਉਹਦਾ ਕਰਕੇ ਕਈ ਕਰਫਿਊ ਵੀ ਲਾ ਦਿੱਤਾ, ਜਿਵੇਂ ਕਾਠਮੰਡੂ ਵਗੈਰਾ ਅਤੇ ਕਈ ਸ਼ਹਿਰਾਂ ਦੇ ਵਿੱਚ ਕਰਫਿਊ ਵੀ ਕੀਤਾ ਇਹਨਾਂ ਨੇ।
ਹੂੰ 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 ਉਹ ਕਾਫੀ ਕਰਫਿਊ ਲੱਗਿਆ ਔਰ ਉਹਦੇ ਕਰਕੇ ਆਪਣਾ ਜੋ ਉੱਥੇ ਜੋ ਆਪਣਾ ਟੂਰਿਸਟ ਹੈਗਾ ਆ, ਉੱਥੇ ਟੂਰਿਸਟ ਬੇਸ ਜਿਹੜਾ ਜੋ ਉੱਥੇ ਜੋ ਫੈਸਿਲਿਟੀਜ਼ ਹੈਗੀ, ਉੱਥੇ ਕਾਫੀ ਪ੍ਰਭਾਵਿਤ ਹੋ ਰਹੀ ਹੈ। ਹੋਟਲਸ ਦਾ ਕਾਫੀ ਨੁਕਸਾਨ ਹੋਇਆ ਉੱਥੇ ਔਰ ਕਾਫੀ ਮਤਲਬ ਜ਼ਿਆਦਾ ਨੁਕਸਾਨ ਹੋ ਚੁੱਕਿਆ। ਮੇਨ ਉੱਥੇ ਟੂਰਿਸਟ ਅਟਰੈਕਸ਼ਨ ਦਾ ਪੁਆਇੰਟ ਹੈਗਾ ਆ ਕਾਠਮੰਡੂ, ਜਿਹੜਾ ਮੇਨ ਏਰੀਆ ਹੈਗਾ ਆ, ਔਰ ਉੱਥੇ ਇਸ ਟਾਈਮ ਟੂਰਿਸਟ ਬਿਲਕੁਲ ਜ਼ੀਰੋ ਆ। ਲੋਕਾਂ ਵਿੱਚ ਡਰ ਦਾ ਮਾਹੌਲ ਪਿਆ ਪੈਦਾ ਹੋਇਆ ਪੂਰਾ।
ਮਤਲਬ ਇੱਥੇ ਟੂਰਿਜ਼ਮ ਦੀ ਗੱਲ ਕਰ ਲਈਏ ਆਪਾਂ, ਕਈ ਮਤਲਬ ਟੂਰਿਜ਼ਮ ਕਰਨ ਆਏ ਲੋਕ ਉੱਥੇ ਵਿਜ਼ਿਟ ਕੀਤਾ ਲੋਕਾਂ ਨੇ, ਉਹ ਵੀ ਉੱਥੇ ਫਸ ਚੁੱਕੇ ਨੇ ਵਿੱਚ ਉਹਨਾਂ ਦੇ ਆ ਕੇ।
ਬਿਲਕੁਲ, ਹਾਂਜੀ। ਆਪਣੇ ਉੱਥੇ ਮਤਲਬ ਆਪਣੇ ਇੰਡੀਆ ਦੇ ਬੰਦੇ ਗਏ ਸੀਗੇ I think ਬੱਸ 'ਚ, ਔਰ ਉੱਥੇ ਬੱਸ ਦੇ ਵਿੱਚ ਵੀ ਪਥਰਾਵ ਕੀਤਾ ਆ, ਔਰ ਆਪਣੇ ਇੱਧਰੋਂ ਇੱਕ ਪਲੇਨ ਸਪੈਸ਼ਲ ਗਿਆ ਸੀਗਾ, ਪਲੇਨ ਦੇ ਰਾਹੀਂ ਉੱਧਰੋਂ ਬੰਦੇ ਸਾਰੇ ਕੱਢ ਕੇ ਲਿਆਂਦੇ ਆਪਣੇ ਇੰਡੀਆ ਦੇ।
ਤੁਹਾਡੇ ਕਹਿਣ ਦਾ ਭਾਵ ਵੀ ਉੱਥੇ ਆਪਣੇ ਲੋਕ ਵੀ ਫਸ ਚੁੱਕੇ ਸੀ ਉੱਥੇ ਜਾ ਕੇ।
ਬਿਲਕੁਲ, ਹਾਂਜੀ।
ਹਾਂ, ਹੋਰ ਵੀ ਕਈ ਕੰਟਰੀਆਂ ਤੋਂ ਲੋਕ ਉੱਥੇ ਵਿਜ਼ਿਟ ਕਰ ਰਹੇ, ਉਹ ਸਾਰੇ ਆਪਾਂ ਦੇਖਦੇ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਵੀ ਮਤਲਬ ਵੀ ਉੱਥੇ ਫਸ ਚੁੱਕਿਆ, ਵੀਡੀਓ ਵਗੈਰਾ ਦਿਖਾ ਰਿਹਾ ਬਣਾ ਕੇ, ਉਹ ਵੀ ਡਰ ਦਾ ਮਾਹੌਲ ਉਹਨਾਂ 'ਚ ਪੂਰਾ ਬਣਿਆ ਹੋਇਆ।
ਹੂੰ ਹੂੰ। ਬਿਲਕੁਲ।
ਇਹਦਾ ਕਾਰਨ ਇਹੀ ਹੋ ਗਿਆ, ਮਤਲਬ ਕਹਿ ਸਕਦੇ ਹਾਂ ਵੀ ਲੋਕਾਂ ਨੇ ਉਹ ਹੱਲਾ ਗੁੱਲਾ ਕੀਤਾ, ਉਹਨਾਂ ਨੇ ਜਾ ਕੇ ਉੱਥੇ ਗੋਲਾਬਾਰੀ ਹੋਈ, ਪੁਲਿਸ ਨੇ ਵੀ ਜ਼ਿਆਦਾ ਧੱਕਾ ਕੀਤਾ। ਅਤੇ ਹੁਣ ਆਪਾਂ ਜਿਵੇਂ ਦੇਖਦੇ ਹਾਂ ਕਿ ਲੋਕਾਂ ਨੇ ਦੇਖਦੇ ਹਾਂ ਆਪਾਂ, ਮਤਲਬ ਦੇਖਿਆ ਲੋਕਾਂ ਨੇ ਵੀ ਉਹਨਾਂ ਨੇ CM PM ਸਾਰੇ ਭਜਾ ਭਜਾ ਕੁੱਟਿਆ, ਉਹਨਾਂ ਦਾ ਕੀ ਕਾਰਨ ਆ?
ਬਿਲਕੁਲ, ਮੇਨ ਕਾਰਨ ਇਹੀ ਵੀ ਉੱਥੇ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੱਦ ਤੱਕ ਫੈਲ ਚੁੱਕਿਆ ਸੀਗਾ ਕਿ ਉੱਥੇ ਉਹਨਾਂ ਦੇ ਜਿਹੜੇ ਨੇਤਾ ਹੈਗੇ ਆ, ਜਿੰਨੇ ਪੋਲੀਟੀਕਲ ਲੀਡਰ ਹੈਗੇ ਆ ਸਾਰੇ, ਉਹ ਇੱਕ ਲਗਜ਼ਰੀ ਲਾਈਫ ਜੀ ਰਹੇ ਆ ਔਰ ਜੋ ਆਪਣੀ ਜਨਤਾ ਹੈਗੀ ਆ, ਉਹਨਾਂ ਨੂੰ ਖਾਣ ਤੱਕ ਉਹਨਾਂ ਦਾ ਰਾਸ਼ਨ ਤੱਕ ਨਹੀਂ ਹੈਗਾ, ਉਹਨਾਂ ਕੋਲ ਕੋਈ ਕੰਮ ਦਾ ਕੋਈ ਸਾਧਨ ਨਹੀਂ ਹੈਗਾ, ਉਹਨਾਂ ਕੋਲ ਕੰਮ ਹੈ ਨਹੀਂ ਬਿਲਕੁਲ ਵੀ। ਉਹ ਸਗੋਂ ਉਲਟੇ ਬੰਦੇ ਉਹਨਾਂ ਦੇ ਇੰਡੀਆ ਔਰ ਇੰਡੀਆ ਬੰਗਲਾਦੇਸ਼ ਜਾ ਰਹੇ ਹੈਗੇ ਬੰਦੇ ਉਹਨਾਂ ਦੇ, ਇਸ ਕਰਕੇ ਉਹਨੂੰ ਕੰਮ ਬਿਲਕੁਲ ਨਹੀਂ ਹੈਗਾ ਔਰ ਉਹਨਾਂ ਜੋ ਲੀਡਰ ਹੈਗੇ ਆ, ਉਹ ਇੱਕਦਮ ਲਗਜ਼ਰੀ ਲਾਈਫ ਜੀ ਰਹੇ ਹੈਗੇ ਆ, ਜੋ ਕਿ ਉਹਨਾਂ ਦਾ।
ਨਹੀਂ, ਮਤਲਬ ਆਪਣੇ ਮੇਨ ਕਾਰਨ ਬਣਿਆ ਕਿ ਵੀ ਲੋਕਾਂ ਨੇ, ਜਨਤਾ ਨੇ, ਆਮ ਜਨਤਾ ਨੇ ਜਿਹੜਾ ਉਹਨਾਂ ਦੇ ਵੀ ਡਾਕੂਮੈਂਟ ਵਗੈਰਾ, ਜੋ ਵੀ ਚੀਜ਼ ਉਹਨਾਂ ਦੀ ਲਗਜ਼ਰੀ ਲਾਈਫ ਵਗੈਰਾ, ਉਹਨਾਂ ਨੂੰ ਵਾਇਰਲ ਕਰਨ ਦਾ ਕਿਉਂ ਸੋਚਿਆ? ਇਹਨਾਂ ਦਾ ਕੀ ਕਾਰਨ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਵਾਇਰਲ ਕਰਨ ਦਾ ਕਾਰਨ ਇਹੀ ਹੈ ਕਿ ਜੋ ਜੋ ਲੋਕਾਂ ਨੇ ਉੱਥੇ, ਜੋ ਨੇਤਾ ਨੇ ਉੱਥੇ ਭ੍ਰਿਸ਼ਟਾਚਾਰ ਫੈਲਾਇਆ ਹੋਇਆ ਸੀਗਾ, ਉਹਨਾਂ ਜੋ ਬੱਚੇ ਹੈਗੇ ਬਾਹਰ ਲਗਜ਼ਰੀ ਲਾਈਫ ਜੀ ਰਹੇ ਸੀਗੇ, ਉਹਨਾਂ ਦੀ ਉਹ ਲਾਈਫ ਐਕਸਪੋਜ਼ ਕਰਨ ਲੱਗ ਗਏ। ਇਸ ਕਰਕੇ ਉਹਨਾਂ ਨੂੰ ਸੋਸ਼ਲ ਮੀਡੀਆ ਬੈਨ ਕਰਤਾ। ਬੈਨ ਕਰਨ ਕਰਕੇ ਜੋ ਜੈਨਜ਼ੀ ਜਨਰੇਸ਼ਨ ਸੀਗੀ, ਉਹ ਹੋਰ ਜ਼ਿਆਦਾ ਭੜਕ ਗਈ। ਉਹ ਇਸੇ ਕਰਕੇ ਫਿਰ ਬਾਅਦ 'ਚੋਂ ਦੰਗੇ ਹੋਏ ਤੁਹਾਡੇ ਸਾਹਮਣੇ, ਜਿੱਦਾਂ ਤੁਹਾਡੇ ਸਾਹਮਣੇ ਹੀ ਹੈਗਾ ਆ।
ਹੂੰ।
ਬਾਅਦ 'ਚੋਂ ਦੰਗੇ ਹੋਏ ਆ, ਪੁਲਿਸ ਨੇ ਜੋ ਗੋਲੀਬਾਰੀ ਹੋਈ, ਸਾਰੇ ਕੁਛ ਹੋਇਆ ਉੱਥੇ, ਜਦੋਂ ਬੰਦੇ ਮਰੇ ਆ, ਸਭ ਇਹਨਾਂ ਦੇ ਕਾਰਨ ਹੀ ਹੋਇਆ ਉਸ ਤੋਂ ਬਾਅਦ।
ਮਤਲਬ ਵੀ ਤੁਹਾਡੇ ਕਹਿਣ ਦਾ ਭਾਵ ਵੀ ਜਿੰਨੇ ਆਮ ਜਨਤਾ ਨੂੰ ਉਹਨਾਂ ਨੂੰ ਉਹ ਦੇਣਾ ਚਾਹੀਦਾ, ਉਹ ਦੇ ਨਹੀਂ ਰਹੇ, ਮਤਲਬ ਆਪਦੇ ਢਿੱਡ ਹੀ ਭਰ ਰਿਹਾ ਉਹ, ਇੱਕ ਕਹਿਣ ਦਾ ਭਾਵ ਇਹੀ ਕਹਿ ਸਕਦੇ ਆਪਾਂ ਮਤਲਬ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ। ਹੁਣ ਜੋ ਆਪਣੇ ਪ੍ਰਧਾਨ ਮੰਤਰੀ ਹੈਗੇ ਉੱਥੇ, KP Sharma ਓਲੀ ਹੈਗੇ ਆ, ਉਹਨਾਂ ਨੇ I think ਕਹਿੰਦੇ ਉਹਨੇ ਆਪਣੇ ਨੈਟਵਰਥ ਦੇਖੀ ਸੀਗੀ, ਉਹਨੇ ਨੈਟਵਰਥ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇਨਕਰੀਜ਼ ਹੋਈ ਆ, ਉਹ 300 ਕਰੋੜ ਤੱਕ ਪਹੁੰਚ ਚੁੱਕੀ ਆ।
ਅਤੇ ਹੁਣ ਇੱਥੇ ਆਪਾਂ ਜਿਵੇਂ ਗੱਲਬਾਤ ਕਰੀਏ ਕਿ ਇੱਥੇ ਆਰਥਿਕ ਸਮੱਸਿਆ ਕੀ ਆ ਸਕਦੀ ਹੈ, ਮਤਲਬ ਲੋਕਾਂ ਨੂੰ ਆਰਥਿਕ ਸਮੱਸਿਆ ਕੀ ਆ ਰਹੀ ਹੈ ਅੱਜ ਕੱਲ੍ਹ ਉੱਥੇ?
ਆਰਥਿਕ ਸਮੱਸਿਆ ਇਹੀ ਹੈ ਕਿ ਉਹਨਾਂ ਕੋਲ ਲੋਕਾਂ ਕੋਲ ਕੰਮ ਬਿਲਕੁਲ ਨਹੀਂ ਹੈਗਾ ਔਰ ਪੈਸਾ ਤਾਂ ਫਿਰ ਚਲੋ ਹੋਏਗਾ ਕਿੱਥੋਂ? ਉਹਨੇ ਪਹਿਲੇ ਕਰੰਸੀ ਬਹੁਤ ਡਾਊਨ ਜਾ ਰਹੀ ਹੈਗੀ ਆ। ਹੁਣ ਜੋ ਉੱਥੇ ਇੱਕਦਮ ਜੋ ਆਪਣਾ ਸੰਕਟ ਆਇਆ ਹੈਗਾ ਉੱਥੇ, ਜੋ ਭ੍ਰਿਸ਼ਟਾਚਾਰ ਦੇ ਕਾਰਨ ਉੱਥੇ ਸਾਰਾ ਮਤਲਬ ਇੱਕ ਤਰ੍ਹਾਂ ਲੋਕਡਾਊਨ ਹੀ ਹੋ ਗਿਆ ਉੱਥੇ ਸਾਰਾ, ਉਹਦੇ ਕਰਕੇ ਬਿਲਕੁਲ ਕੰਮ ਸਾਰੇ ਠੱਪ ਹੋ ਗਏ ਬਿਲਕੁਲ ਉੱਥੇ।
ਹਾਂ, ਲੋਕ, ਆਮ ਜਨਤਾ ਨੇ ਉੱਥੇ ਪੂਰੀ ਮਤਲਬ ਤੋੜ ਫਾੜ ਕੀਤੀ ਹੈ, ਪਰ ਉਹ ਇੱਕ ਜਗ੍ਹਾ ਆਪਦੀ ਤਰ੍ਹਾਂ ਵੀ ਸਹੀ ਸੀਗੇ ਉਹ, ਉਹਨਾਂ ਨੇ ਸਹੀ ਜਗ੍ਹਾ ਵਿਰੋਧ ਕੀਤਾ ਉਹਨਾਂ ਨੇ। ਮਤਲਬ ਉਹਨਾਂ ਨੂੰ ਜਿਹੜੇ ਲੀਡਰ ਸੀ, ਪੋਲੀਟੀਕਲ ਲੀਡਰ, ਉਹਨਾਂ ਨੂੰ ਵੀ ਚਾਹੀਦਾ ਸੀ ਇੱਦਾਂ ਨਹੀਂ ਕਰਨਾ ਚਾਹੀਦਾ, ਬੈਨ ਨਹੀਂ ਕਰਨਾ ਚਾਹੀਦਾ ਸੀ।
ਬਿਲਕੁਲ।
ਹੁਣ ਉਹਨਾਂ ਨੂੰ ਹਟਾਉਣਾ ਚਾਹੀਦਾ ਉਹਨਾਂ ਨੂੰ ਬੈਨ, ਆਪਾਂ ਇਹੀ ਕਹਿ ਸਕਦੇ ਹਾਂ, ਮਤਲਬ ਬੈਨ ਗਲਤ ਕੀਤਾ ਉਹਨਾਂ ਨੇ ਬੈਨ ਕਰਕੇ।
ਬਿਲਕੁਲ, ਬੈਨ ਹਟਾਉਣਾ ਚਾਹੀਦਾ। ਉਹਦੇ ਕਰਕੇ ਇੰਨਾ ਆਪਣੇ ਬੈਨ ਕਰਕੇ ਇੰਨਾ ਨੁਕਸਾਨ ਹੋਇਆ। ਸੰਸਦ ਭਵਨ ਉੱਥੇ ਸਾਰਾ ਉਹਨਾਂ ਬਰਬਾਦ ਕਰਤਾ, ਅੱਗ ਲਗਾਤੀ ਸੀ ਜੋ ਜਨਰੇਸ਼ਨ ਸੀਗੀ ਨਵੀਂ ਅੱਜ ਕੱਲ੍ਹ ਦੀ।
ਹਾਂ, ਕਈ ਚੀਜ਼ਾਂ ਨੂੰ ਅੱਗ ਵਗੈਰਾ ਲਾਈ ਹੋਈ।
ਔਰ ਉੱਥੇ ਸੰਸਦ ਭਵਨ ਸੀਗਾ ਔਰ ਦੂਸਰਾ ਰਾਸ਼ਟਰਪਤੀ ਭਵਨ ਸੀਗਾ, ਇੱਕ ਜੇਲ੍ਹਾਂ ਬ੍ਰੇਕ ਹੋਈਆਂ ਕਾਫੀ, ਸਭ ਉਹਦੇ ਕਾਰਨ ਉਹਦੇ ਇਹੀ ਆ।
ਹਾਂ, ਆਪਾਂ ਪਾਰਲੀਮੈਂਟ ਦੀ ਗੱਲ ਕਰ ਲਈ, ਪਾਰਲੀਮੈਂਟ ਉਹਨਾਂ ਨੇ ਅੱਗ ਲਾਈ ਆ, ਮਤਲਬ ਵੀ ਉਹਦੇ ਵਿੱਚ ਵੀ ਮਤਲਬ ਉਹਨਾਂ ਦੀ ਜਿਹੜੀ ਪਤਨੀ ਸੀ, ਉਹਨਾਂ ਦੇ ਵਿੱਚ ਮਤਲਬ ਅੱਗ ਦੇ ਵਿੱਚ ਜਲ ਚੁੱਕੀ ਹੈਗੀ ਉਹ, ਇਹ ਵੀ ਦੇਖਿਆ।
ਹਾਂਜੀ। ਹਾਂ, ਬਿਲਕੁਲ, ਉਹਨਾਂ ਨੂੰ ਵੀ ਉਹਨਾਂ ਨਾਲ ਕਾਫੀ ਕੁੱਟਮਾਰ ਹੋਈ ਹੈ। ਉੱਥੇ ਇੱਕ ਫਾਈਨਾਂਸ ਮਿਨਿਸਟਰ ਹੈਗੇ ਆ, ਉਹਨੂੰ ਵੀ ਕਾਫੀ ਮਤਲਬ ਨਦੀ ਦੇ ਵਿੱਚ ਸ਼ਾਇਦ ਉਹਨਾਂ ਭਜਾ ਭਜਾ ਕੁੱਟਿਆ ਉਹਨੂੰ।
ਹਾਂ, ਦੇਖੀਏ ਜਿੱਦਾਂ ਦੇਖਿਆ ਜਾਵੇ, ਜਿੱਦਾਂ ਹੁਣ ਆਪਾਂ ਗੱਲ ਕਰੀਏ ਕਿ ਮਤਲਬ ਉੱਥੇ ਕਿੱਦਾਂ ਕੀ ਕੀ ਨੁਕਸਾਨ ਹੋਇਆ ਅਤੇ
ਉੱਥੇ ਨੁਕਸਾਨ ਮਤਲਬ ਕਾਫੀ ਉੱਥੇ ਜਨਰੇਸ਼ਨ ਪ੍ਰਭਾਵਿਤ ਹੋਈ ਆ। ਨੁਕਸਾਨ ਉੱਥੇ ਮਤਲਬ ਆਵਾਜਾਈ ਬਿਲਕੁਲ ਠੱਪ ਹੋ ਗਈ ਹੈਗੀ ਆ, ਔਰ ਉੱਥੇ ਕਾਰੋਬਾਰ ਬਿਲਕੁਲ ਬੰਦ ਹੋ ਗਏ ਆ, ਔਰ ਜੋ ਕਾਠਮੰਡੂ ਦਾ ਏਅਰਪੋਰਟ ਹੈਗਾ ਉਹ ਵੀ ਬਿਲਕੁਲ ਬੰਦ ਹੋ ਚੁੱਕਿਆ ਇਸ ਟਾਈਮ। ਟੂਰਿਜ਼ਮ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਉੱਥੇ।
ਟੂਰਿਜ਼ਮ ਵੀ ਪੂਰੀ ਘੱਟ ਚੁੱਕੀ ਉੱਥੇ ਹੁਣ।
ਬਿਲਕੁਲ ਬਿਲਕੁਲ ਬੰਦ ਹੈ ਇੱਕ ਤਰ੍ਹਾਂ ਦੀ ਉੱਥੇ।
ਮਤਲਬ ਵੀ ਟੂਰਿਜ਼ਮ ਜੋ ਵੀ ਮਤਲਬ ਵਿਜ਼ਿਟ ਕਰਨ ਜਾਊਗਾ ਉੱਥੇ, ਉਹਨੂੰ ਵੀ ਖਤਰਾ, ਜਾਣ ਦਾ ਖਤਰਾ ਹੈਗਾ ਹਾਲੇ ਤੱਕ।
ਬਿਲਕੁਲ।
ਅਤੇ ਹੁਣ ਆਪਾਂ ਜਿਵੇਂ ਗੱਲ ਕਰੀਏ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਵੀ ਕਹਿ ਦਈਏ ਆਪਾਂ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨੂੰ ਕਿੱਦਾਂ ਫੇਸ ਕਰਨਗੇ, ਪ੍ਰੋਬਲਮ ਜਿਹੜੀਆਂ ਆਉਣਗੀਆਂ ਉਹਨਾਂ ਨੂੰ ਫੇਸ ਕਰਨ ਨੂੰ ਆਉਣਗੀਆਂ ਜਿਹੜੀਆਂ।
ਫੇਸ ਕਰਨ ਨੂੰ ਮੇਨ ਤਾਂ ਮਤਲਬ ਇੱਕ ਹੈਗਾ ਬਿਲਕੁਲ ਕੰਮ ਉੱਥੇ ਬਿਲਕੁਲ ਨਹੀਂ ਹੈਗਾ। ਜੋ ਆਉਣ ਵਾਲੀ ਸਰਕਾਰ ਬਣੇਗੀ, ਜਿਹੜੀ ਬਣ ਰਹੀ ਹੈਗੀ ਆ, ਉਹਨਾਂ ਨੂੰ ਪਹਿਲੀ ਗੱਲ ਤਾਂ ਜੋ ਬੈਨ ਹੈਗਾ ਉਹ ਹਟਾਉਣਾ ਚਾਹੀਦਾ ਮੇਰੇ ਹਿਸਾਬ ਨਾਲ। ਬੈਨ ਹਟਾਉਣਗੇ, ਉਸ ਤੋਂ ਬਾਅਦ ਹੌਲੀ ਹੌਲੀ ਜੋ ਰਿਕਵਰ ਹੋਏਗਾ, ਜੋ ਇਹਨਾਂ ਨੁਕਸਾਨ ਹੋਇਆ ਆ ਅਤੇ ਜੋ ਸੰਸਦ ਭਵਨ ਹੈਗੇ, ਪਾਰਲੀਮੈਂਟ ਵਗੈਰਾ ਜੋ ਵੀ ਹੈਗਾ ਉੱਥੇ, ਔਰ ਜੇਲ੍ਹਾਂ ਬਰੇਕ ਹੋਈਆਂ, ਉਹਨਾਂ ਸਾਰਾ ਦਾ ਨੁਕਸਾਨ ਜੋ ਹੈਗਾ ਉਹਨੂੰ ਦੁਬਾਰਾ ਰੈਨੋਵੇਟ ਕਰਨਾ ਪਏਗਾ। ਉਹਦੇ 'ਚ ਕਾਫੀ ਮਤਲਬ ਖਰਚਾ ਆਏਗਾ।
ਮਤਲਬ ਤੁਹਾਡੇ ਮਤਲਬ ਹੁਣ ਜਿੱਦਾਂ ਗੱਲ ਕਰੀਏ ਮਤਲਬ ਵੀ ਜਿਹੜੀ ਨਵੀਂ ਸਰਕਾਰ ਬਣ ਰਹੀ ਹੈਗੀ, ਤਾਂ ਤੁਹਾਡੇ ਹਿਸਾਬ ਦੇ ਨਾਲ ਕਿੱਦਾਂ ਕਿ ਉਹ ਰਿਕਵਰ ਕਰੇਗੀ ਜਾਂ ਕਿੱਦਾਂ ਹੁਣ ਹਟਾਏਗੀ? ਮੈਂ ਤੁਹਾਡੇ ਹਿਸਾਬ ਨਾਲ ਕਿੱਦਾਂ
ਬਿਲਕੁਲ ਬੈਨ ਉਹਨੂੰ ਹਟਾਉਣਾ ਚਾਹੀਦਾ ਆ। ਜਿਵੇਂ ਕਿ ਹੁਣ ਦੇਖੋ, ਆਪਣੇ ਜਿਹੜੇ ਮੌਜੂਦਾ ਉੱਥੇ ਪ੍ਰਧਾਨ ਮੰਤਰੀ ਸੀਗੇ, ਉਹ ਇਸ ਟਾਈਮ ਉੱਥੋਂ ਜਾ ਚੁੱਕੇ, ਨਿਕਲ ਚੁੱਕੇ ਦੇਸ਼ ਦੇ ਵਿੱਚੋਂ। KP ਓਲੀ ਸੀਗੇ, ਉਹ ਇਸ ਟਾਈਮ ਜਾ ਚੁੱਕੇ ਹੈਗੇ ਆ, ਦੇਸ਼ ਛੱਡ ਕੇ ਚਲ ਗਏ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ।
ਫਰਾਰ ਨੇ?
ਅਤੇ ਹੁਣ ਜਿਹੜੇ ਨਵੇਂ ਜਿਹੜੇ ਹੁਣ ਬਣਨਗੇ, ਸਰਕਾਰ ਬਣੇਗੀ, ਜੋ ਵੀ ਬਣੇਗੀ, ਉਹਨਾਂ ਨੂੰ ਬੈਨ ਬਿਲਕੁਲ ਹਟਾਉਣਾ ਚਾਹੀਦਾ।
ਅਤੇ ਮਤਲਬ ਜਿਵੇਂ ਗੱਲ ਕਰੀਏ ਵੀ ਇਹ 'ਚ ਕਈ ਜ਼ਿਆਦਾ ਨੁਕਸਾਨ ਹੋਇਆ, ਕਈ ਆਮ ਜਨਤਾ ਨੂੰ ਸੋਸ਼ਲ ਮੀਡੀਆ 'ਤੇ ਮਤਲਬ ਕੋਈ ਸਟੱਡੀ ਵੀ ਕਰਦਾ, ਸਟੱਡੀ ਵਗੈਰਾ ਵੀ ਕਰਦਾ ਸੀ, ਉਹ 'ਚ ਵੀ ਦਿੱਕਤ ਆਈ ਆ।
ਬਿਲਕੁਲ।
ਕਿਸੇ ਦਾ ਔਨਲਾਈਨ ਕਲਾਸਾਂ ਵਗੈਰਾ ਜਾਂ ਕੁਛ ਵੀ ਸੋਸ਼ਲ ਮੀਡੀਆ 'ਤੇ ਬੰਦਾ ਸਾਰਾ ਕੁਛ ਚੱਲਦਾ ਸੀ ਆਮ ਜਨਤਾ ਦਾ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਈ ਆ।
ਹੂੰ। ਬਿਲਕੁਲ, ਉਹ ਤਾਂ ਫਿਰ ਬੰਦ ਹੀ, ਜਦ ਆਪਣਾ ਟੋਟਲ ਕਰਫਿਊ ਲੱਗਿਆ ਹੋਇਆ, ਫਿਰ ਉਹ ਉਸ ਚੀਜ਼ ਦਾ ਖੁੱਲ੍ਹਣ ਦਾ ਕੋਈ ਮਤਲਬ ਹੈ ਨਹੀਂ, ਬਿਲਕੁਲ ਬੰਦ ਹੈ ਉਹ ਚੀਜ਼ ਤਾਂ।
ਅਤੇ ਹੁਣ ਆਪਾਂ ਜਿੱਦਾਂ ਗੱਲ ਕਰੀਏ ਮਤਲਬ ਵੀ ਇਹਦਾ ਕੋਈ ਫਾਇਦਾ ਕੁਛ ਹੋਇਆ ਜਾਂ ਕਿੱਦਾਂ ਨਹੀਂ?
ਫਾਇਦਾ ਆਪਾਂ ਨੂੰ ਇਹੀ ਹੈ ਕਿ ਜੋ ਯੂਥ ਹੈਗਾ ਉਹ ਮਤਲਬ ਕਾਫੀ ਆ ਕੇ ਖੜ੍ਹੇ ਆ। ਜਿੱਦਾਂ ਆਪਣਾ ਪੰਜਾਬ ਸੀਗਾ, ਪੰਜਾਬ ਨਾਲ ਪੰਜਾਬ ਦੇ ਬੰਦੇ ਖੜ੍ਹੇ ਸੀਗੇ, ਉੱਦਾਂ ਹੀ ਆਪਣਾ ਨੇਪਾਲ ਦੇ ਬੰਦੇ ਹੈਗੇ, ਉੱਥੇ ਸਾਰੇ ਯੂਥ ਖੜ੍ਹਾ ਉੱਥੇ ਆ ਕੇ ਇੱਕਦਮ। ਜਿਵੇਂ ਹੁਣ ਪਹਿਲਾਂ ਸੀਗਾ, ਪਹਿਲਾਂ ਜਿਹੜੇ ਬੱਚੇ ਸੀਗੇ ਜਾਂ ਕੋਈ ਦੂਜੇ ਯੂਥ ਸੀਗਾ, ਉੱਥੇ ਸਿਰਫ ਉਹ ਰੋਸ਼ ਪ੍ਰਦਰਸ਼ਨ ਕਰ ਰਹੇ ਸੀਗੇ। ਉਸ ਤੋਂ ਬਾਅਦ ਜੋ ਬਿਲਕੁਲ ਉਹਨਾਂ ਬੈਨ ਕਰਤਾ, ਫਿਰ ਨੇਪਾਲ ਦੀ ਜੋ ਸਾਰੀ ਜਨਸੰਖਿਆ ਜੋ ਵੀ ਹੈਗਾ, ਉਹਨਾਂ ਸਾਰਾ ਬੰਦਾ ਟੋਟਲ ਇੱਥੇ ਆ ਕੇ ਉਹਨਾਂ ਪ੍ਰਦਰਸ਼ਨ ਕੀਤਾ ਉਹਨਾਂ।
ਟੋਟਲੀ ਜਨਸੰਖਿਆ, ਮਤਲਬ ਟੋਟਲੀ ਜਨਸੰਖਿਆ ਜਿਹੜੀ ਉਹ ਭੜਕ ਚੁੱਕੀ ਸੀ ਸਰਕਾਰ ਦੇ ਉੱਤੇ, ਤਾਂ ਕਰਕੇ ਉਹਨਾਂ ਨੇ ਖੌਫਨਾਕ ਕਦਮ ਚੁੱਕਿਆ ਕਹਿ ਸਕਦੇ ਆਪਾਂ, ਖੌਫਨਾਕ ਹੀ ਕਹਿ ਸਕਦੇ ਇੱਕ ਤਰ੍ਹਾਂ, ਖੌਫਨਾਕ ਤਰੀਕੇ ਹਾਂ।
ਬਾਕੀ ਹੁਣ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ ਹੀ ਉਹਦਾ। ਬਿਲਕੁਲ, ਹਾਂਜੀ। ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਖੌਫਨਾਕ ਸੀਗਾ। ਕਾਫੀ ਉੱਥੇ ਮਤਲਬ ਮਰਡਰਸ ਹੀ ਹੋਏ ਇੱਕ ਤਰ੍ਹਾਂ ਦੇ ਪੁਲਿਸ ਵੱਲੋਂ ਜੋ ਕੀਤੇ ਗਏ।
ਬੇਰਹਿਮੀ ਨਾਲ ਪੂਰਾ ਉਹ ਸਾਰਾ ਉਹ ਸੀਨ ਕ੍ਰੀਏਟ ਹੋਇਆ ਸਾਰਾ ਇਹ।
ਬਿਲਕੁਲ।
ਹਾਂਜੀ, ਹੁਣ ਆਪਾਂ ਜਿੱਦਾਂ ਆਪਾਂ ਗੱਲ ਕਰੀਏ ਵੀ ਜਿਹੜਾ ਨੇਪਾਲ ਦਾ PM ਸੀ, ਮਤਲਬ ਉਹਨੇ ਅਸਤੀਫਾ ਦਿੱਤਾ, ਇੱਦਾਂ ਦੀ ਕੀ ਸਿਚੁਏਸ਼ਨ ਬਣ ਗਈ ਸੀ ਮਤਲਬ ਉਹਨਾਂ ਨੂੰ ਅਸਤੀਫਾ ਦੇਣਾ ਪਿਆ?
ਹੂੰ। ਸਿਚੁਏਸ਼ਨ ਜਿਹਨੂੰ ਤੁਸੀਂ ਦੇਖਦੇ ਹੋ, ਸੋਸ਼ਲ ਮੀਡੀਆ ਬੈਨ ਸੀਗਾ, ਉਹਦੇ ਕਰਕੇ ਜਨਤਾ ਇੰਨੀ ਜ਼ਿਆਦਾ ਭੜਕ ਚੁੱਕੀ ਸੀ ਕਿ ਉਹਨਾਂ ਨੇ ਥਾਂ ਥਾਂ ਜਾ ਕੇ, ਜਿਵੇਂ ਹੁਣ ਸੰਸਦ ਭਵਨ ਦੇਖ ਲਓ, ਉੱਥੇ ਕਾਫੀ ਜ਼ਿਆਦਾ ਉੱਥੇ ਅੱਗ ਲਗਾਈ, ਤੋੜ ਫੋੜ ਕੀਤੀ ਉਹਨਾਂ ਨੇ, ਔਰ ਉੱਥੇ ਮਤਲਬ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੇ ਤੱਕ ਕਿ ਜਿਵੇਂ ਆਪਣੀਆਂ ਉਹਨਾਂ ਦੀ ਜੋ ਪਰਸਨਲ ਬਿਲਡਿੰਗਾਂ ਸੀਗੀਆਂ, ਜੋ ਉੱਥੇ ਮੰਤਰੀ ਵਗੈਰਾ ਸੀਗੇ ਜਾਂ ਜੋ ਉੱਥੇ ਵੱਡੇ ਆਦਮੀ ਸੀਗੇ, ਉਹਨਾਂ ਦੀਆਂ ਜੋ ਬਿਲਡਿੰਗਾਂ ਸੀਗੀਆਂ, ਉਹਨਾਂ ਵਿੱਚ ਉਹਨਾਂ ਜਾ ਕੇ ਬਿਲਕੁਲ ਤੋੜ ਭੰਨ ਕੀਤੀ, ਉੱਥੇ ਅੱਗਾਂ ਲਗਾਈਆਂ, ਜਿੱਥੇ ਕਿ ਆਪਾਂ ਸੋਸ਼ਲ ਮੀਡੀਆ 'ਤੇ ਵੀ ਦੇਖਿਆ ਆ, ਉਹਨਾਂ ਦੇ ਘਰ ਜਾ ਕੇ ਸਿਲੰਡਰ ਤੱਕ ਸੁੱਟੇ ਗਏ, ਉਹਨਾਂ ਦੇ ਘਰ ਪੂਰੇ ਤਬਾਹ ਕਰ ਦਿੱਤੇ ਗਏ ਨੇ ਉੱਥੇ ਇਸ ਟਾਈਮ। ਔਰ ਇਸੇ ਕਰਕੇ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ, ਜੋ KP ਓਲੀ ਸੀਗੇ ਪ੍ਰਧਾਨ ਮੰਤਰੀ ਉੱਥੇ ਦੇ।
ਉਹਨਾਂ ਨੇ ਐਮਰਜੈਂਸੀ ਦਾ ਅਸਤੀਫਾ ਦਿੱਤਾ, 9 ਸਤੰਬਰ 2025 ਦਿੱਤਾ ਅਸਤੀਫਾ ਉਹਨਾਂ ਨੇ। ਔਰ ਇਹ ਪਹਿਲਾ ਮਤਲਬ ਸਰਕਾਰ ਯੂਥ ਹੈਗਾ ਆ ਜੋ ਉਹਨਾਂ ਨੇ 38 ਘੰਟੇ ਅੰਦਰ ਅੰਦਰ ਜੋ ਸਰਕਾਰ ਬਦਲਤੀ, ਤਖਤਾ ਪਲਟ ਕੇ ਰੱਖਤਾ।
ਹੁਣ ਜਿੱਦਾਂ ਮਤਲਬ ਵੀ ਆਪਾਂ ਗੱਲ ਕਰੀਏ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਇਹ ਪ੍ਰੋਟੈਸਟ ਤੋਂ ਕੀ ਸਿੱਖਿਆ ਮਿਲੀ ਆ, ਸਰਕਾਰ ਨੂੰ ਲੋਕਾਂ ਲਈ ਕੀ ਕਰਨਾ ਚਾਹੀਦਾ?
ਸਰਕਾਰ ਨੂੰ ਬੇਸਿਕਲੀ ਸਿੱਖਿਆ ਤਾਂ ਇਹੀ ਮਿਲੀ ਹੈ ਮੇਰੇ ਹਿਸਾਬ ਨਾਲ ਤਾਂ ਕਿ ਜੋ ਜੋ ਲੋਕਾਂ ਦੀ ਆਵਾਜ਼ ਦਬਾਈ ਗਈ ਸੀਗੀ, ਉਹ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਦਬੀ ਨਹੀਂ ਉਹ। ਸਗੋਂ ਲੋਕ ਹੋਰ ਜ਼ਿਆਦਾ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈਗਾ, ਹੋਰ ਜ਼ਿਆਦਾ ਅਗਰੈਸਿਵ ਹੋਏ ਨੇ ਲੋਕ। ਔਰ ਜੋ ਮੇਰੇ ਹਿਸਾਬ ਨਾਲ ਜੋ ਲੋਕਤੰਤਰੀ ਉੱਥੇ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇਹੀ ਕਰਨਾ ਚਾਹੀਦਾ ਵੀ ਹੋਰ ਪਾਰਦਰਸ਼ੀ ਹੋਣ ਦੀ ਲੋੜ ਹੈਗੀ ਉਹਨਾਂ ਨੂੰ, ਵੀ ਉਹਨਾਂ ਨੂੰ ਬਿਲਕੁਲ ਟਰਾਂਸਪੇਰੈਂਟ ਹੋਣਾ ਚਾਹੀਦਾ ਵੀ ਲੋਕਾਂ ਦੇ ਪ੍ਰਤੀ, ਵੀ ਆਪਾਂ ਜੋ ਕਰ ਰਹੇ ਹੈਗੇ ਆ, ਵੀ ਲੋਕਾਂ ਨੂੰ ਸਾਫ਼ ਦੇਖਣਾ ਚਾਹੀਦਾ ਵੀ ਹਾਂ ਵੀ ਸਰਕਾਰ ਨੇ ਇਹ ਕੀਤਾ ਹੈਗਾ ਆ। ਜੋ ਲੋਕ ਪਹਿਲਾਂ ਸਰਕਾਰ ਨੇ ਭ੍ਰਿਸ਼ਟਾਚਾਰ ਫੈਲਾਇਆ ਸੀਗਾ, ਔਰ ਇਸ ਜੋ ਆਉਣ ਵਾਲੀ ਸਰਕਾਰ ਹੈਗੀ, ਜੋ ਆਉਣ ਵਾਲੇ ਸਮੇਂ 'ਚ ਬਣੇਗੀ, ਉਹਨਾਂ ਨੂੰ ਥੋੜ੍ਹਾ ਇਹ ਤੋਂ ਗੁਰੇਜ਼ ਕਰਨਾ ਪਏਗਾ।
ਵੀ ਜਿਹੜੇ ਲੋਕਾਂ ਨੇ ਕਦਮ ਚੁੱਕਿਆ ਸੀਗਾ ਤੇ ਲੋਕ ਇਸ ਨਾਲ ਜਾਗਰੂਕ ਹੋਏ ਨੇ?
ਬਿਲਕੁਲ, ਲੋਕ ਜਾਗਰੂਕ ਹੋਏ ਆ ਔਰ ਉਹਨਾਂ ਨੇ ਕਾਫੀ ਮਤਲਬ ਜੋ ਪ੍ਰੋਟੈਸਟ ਕੀਤਾ ਸੀਗਾ, ਉਹਦਾ ਮਤਲਬ ਕਾਫੀ ਰਿਜ਼ਲਟ ਮਿਲਿਆ ਹੈਗਾ ਇਸ ਟਾਈਮ ਤੁਹਾਨੂੰ, ਜੋ ਸਰਕਾਰ ਬਦਲੀ ਤੁਹਾਡੇ ਸਾਹਮਣੇ ਹੀ ਹੈ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਆਪਣੇ ਇੱਥੇ ਸੰਤ ਨੇ, ਬਾਬਾ ਨੇ ਕੋਈ ਸ਼ੰਕਰਾਚਾਰਿਆ, ਉਹਨਾਂ ਨੇ ਭਵਿੱਖਬਾਣੀ ਕੀਤੀ ਸੀ 2018 ਦੇ ਵਿੱਚ ਵੀ ਜੋ ਨੇਪਾਲ ਦੇ ਵਿੱਚ ਇਸ ਟਾਈਮ ਸਿਚੁਏਸ਼ਨ ਹੈਗੀ ਆ, ਉਹ ਮਤਲਬ ਉਹਨਾਂ ਨੇ ਕਿਹਾ ਸੀ 2018 'ਚ ਭਵਿੱਖਬਾਣੀ ਕੀਤੀ ਸੀ ਉਸ ਟਾਈਮ ਵੀ ਹੋ ਜਾਏਗੀ, ਔਰ ਅੱਜ ਉਹੀ ਹਾਲ ਹੈ। ਔਰ ਆਪਾਂ ਮੇਰੇ ਹਿਸਾਬ ਨਾਲ ਇੰਡੀਆ ਨੂੰ ਵੀ ਇਹ ਆਪਣਾ ਸਿੱਖਿਆ ਲੈਣ ਦੀ ਲੋੜ ਹੈਗੀ ਆ ਕਿ ਆਪਾਂ ਨੂੰ ਵੀ ਆਪਣੀ ਨੀਤੀਆਂ ਸੁਧਾਰਨੀਆਂ ਚਾਹੀਦੀਆਂ ਨੇ, ਜੋ ਆਪਾਂ ਕਰ ਰਹੇ ਹੈਗੇ ਆ, ਜੋ ਸਰਕਾਰ ਆਪਣੇ 'ਤੇ ਜੋ ਨੀਤੀਆਂ ਲਾ ਰਹੀ ਹੈ, ਜਿਵੇਂ ਪੰਜਾਬ 'ਤੇ ਲਗਾ ਲਓ, ਪੰਜਾਬ ਨਾਲ ਜੋ ਸਲੂਕ ਹੋਇਆ ਹੈਗਾ, ਉਹਨੂੰ ਕਾਫੀ ਸੁਧਾਰਨ ਦੀ ਲੋੜ ਆ।
ਹੂੰ ਹੂੰ ਹੂੰ
ਔਰ ਇਹ ਨਾ ਹੋਵੇ ਕਿ ਜਿਵੇਂ ਨੇਪਾਲ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਹੋ ਰਿਹਾ, ਯੂਥ ਕਰ ਰਿਹਾ ਹੈਗਾ, ਉਹੀ ਆਪਣੇ ਇੱਥੋਂ ਪੰਜਾਬ ਤੋਂ ਜਾਂ ਕਿਸੇ ਹੋਰ ਰਾਜ ਤੋਂ ਖੜ੍ਹਾ ਹੋਵੇ, ਜਿਵੇਂ ਅਸਾਮ ਤੋਂ ਲਾ ਲਓ, ਕਿਸੇ ਵੀ ਤਰ੍ਹਾਂ ਲਾ ਲਓ, ਵੀ ਉੱਥੇ ਵੀ ਕੱਲ੍ਹ ਨੂੰ ਖੜ੍ਹਾ ਹੋ ਸਕਦਾ।
ਜਿੱਦਾਂ ਹੁਣ ਆਪਾਂ ਗੱਲ ਕਰੀਏ ਮਤਲਬ ਜੋ ਨੇਪਾਲ 'ਚ ਹੁਣ ਜੋ ਕੁਛ ਚੱਲ ਰਿਹਾ ਤੇ ਉਹਦੇ ਤੋਂ ਆਪਾਂ ਨੂੰ ਕੀ ਸਿੱਖਣ ਦੀ ਲੋੜ ਹੈ ਇਸ ਟਾਈਮ?
ਐਂਡ 'ਤੇ ਮੈਂ ਇਹੀ ਕਹੂੰਗਾ ਕਿ ਜੋ ਨੇਪਾਲ 'ਚ ਇਸ ਟਾਈਮ ਜੋ ਚੱਲਿਆ ਹੈਗਾ ਆ, ਉਹ ਮਤਲਬ ਕਾਫੀ ਮਤਲਬ ਦਰਦਨਾਕ, ਖੌਫਨਾਕ ਸਭ ਕੁਛ ਹੈਗਾ ਆ। ਔਰ ਆਪਾਂ ਨੂੰ ਉਹ ਤੋਂ ਇਹੀ ਸਿੱਖਣ ਨੂੰ ਮਿਲਦਾ ਕਿ ਜੋ ਅੱਜ ਦਾ ਯੂਥ ਹੈਗਾ ਜਾਂ ਕੋਈ ਵੀ ਹੈਗਾ ਆ, ਬੱਚੇ ਜਾਂ ਬਜ਼ੁਰਗ ਆ, ਉਹਨਾਂ ਨੂੰ ਜੋ ਸੋਸ਼ਲ ਮੀਡੀਆ ਹੈਗਾ ਉਹ ਜ਼ਿਆਦਾ ਮੇਰੇ ਹਿਸਾਬ ਨਾਲ ਯੂਜ਼ ਨਹੀਂ ਕਰਨਾ ਚਾਹੀਦਾ। ਇੱਕ ਲਿਮਿਟ ਹੋਣੀ ਚਾਹੀਦੀ ਹੈ ਹਰ ਚੀਜ਼ ਦੀ। ਔਰ ਸੋਸ਼ਲ ਮੀਡੀਆ ਦੀ ਜੋ ਇੰਟਰਨੈਟ ਆਪਾਂ ਯੂਜ਼ ਕਰਦੇ ਹਾਂ, ਉਹਦੀ ਵੀ ਆਪਾਂ ਨੂੰ ਲਿਮਿਟ ਰੱਖਣੀ ਚਾਹੀਦੀ ਹੈ। ਸਵੇਰੇ ਜਾਂ ਸ਼ਾਮ ਨੂੰ ਕਦੇ ਵੀ ਹੋ ਗਿਆ, ਅੱਧਾ ਘੰਟਾ 15 ਮਿੰਟ ਯੂਜ਼ ਕਰ ਲਿਆ। ਅਦਰਵਾਈਜ਼ ਇਹਦੇ ਤੁਹਾਡੇ ਸਾਹਮਣੇ ਕੋਸਟ ਤੁਹਾਡੇ ਸਾਹਮਣੇ ਹੈਗੇ ਹੀ ਨੇ, ਜੋ ਵੀ ਕੋਸਟ ਹੈ, ਇਹ ਆਪਾਂ ਨੂੰ ਕਾਫੀ ਨੁਕਸਾਨ ਹੋਏਗਾ ਇਸ ਚੀਜ਼ ਦਾ। ਔਰ ਐਂਡ 'ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਅਗਰ ਇਹ ਸਰਕਾਰ ਜਾਂ ਕੋਈ ਸਰਕਾਰ ਦਾ ਅਧਿਕਾਰੀ ਇਹ ਗੱਲ ਸੁਣ ਰਿਹਾ ਹੈਗਾ, ਤਾਂ ਆਪਾਂ ਨੂੰ ਜਿੱਥੇ ਤੱਕ ਆਪਾਂ ਨੂੰ ਪਤਾ ਹੈਗਾ ਆ ਕਿ ਜੋ ਆਪਣਾ ਸੋਸ਼ਲ ਮੀਡੀਆ ਹੈਗਾ, WhatsApp, Facebook ਔਰ ਗੂਗਲ ਵਗੈਰਾ, ਇੱਥੇ ਗੂਗਲ ਜੀਮੇਲ ਔਰ ਜੋ ਮੈਪ ਤੱਕ ਚੱਲਦੇ ਹੈਗੇ ਆ, ਇਹ ਸਾਰੇ ਆਪਣੇ ਇਹ ਅਮੈਰੀਕਨ ਕੰਪਨੀਜ਼ ਨੇ। ਇਹ ਜੇ ਆਪਾਂ ਨੂੰ ਅਗਰ ਉਹ ਚਾਹਣ, ਜਿਵੇਂ ਹੁਣ ਟਰੰਪ ਨੇ ਉੱਥੇ ਆਪਣੇ ਇੱਧਰ ਟੈਰਿਫ ਲਗਾਏ ਹੈਗੇ ਆ, ਔਰ ਅਗਰ ਉਹ ਚਾਹਣ ਤਾਂ ਕੱਲ੍ਹ ਨੂੰ ਇਹ ਇੱਕ ਮਿੰਟ ਦੇ ਵਿੱਚ ਬੰਦ ਕਰ ਸਕਦੇ ਔਰ ਆਪਣੇ ਦੇਸ਼ 'ਚ ਵੀ ਇਹੀ ਹਾਲਾਤ ਪੈਦਾ ਹੋ ਸਕਦੇ ਨੇ। ਔਰ ਜਿੱਥੇ ਤੱਕ ਮੈਨੂੰ ਲੱਗਦਾ ਕਿ ਆਪਾਂ ਨੂੰ ਆਪਣਾ ਕੋਈ ਆਪਣਾ ਸਵਦੇਸ਼ੀ ਐਪ ਜੋ ਇੱਦਾਂ ਦਾ ਆਪਾਂ ਨੂੰ ਬਣਾਉਣਾ ਚਾਹੀਦਾ ਹੈ, ਡਿਵੈਲਪ ਕਰਨਾ ਚਾਹੀਦਾ ਹੈ, ਜੋ ਕਿ ਆਪਾਂ ਨੂੰ ਹੌਲੀ ਹੌਲੀ, ਮਤਲਬ ਇੱਕਦਮ ਤਾਂ ਆਪਾਂ ਨਹੀਂ ਕਰ ਸਕਦੇ, ਪਰ ਆਪਾਂ ਨੂੰ ਹੌਲੀ ਹੌਲੀ ਇਸ ਚੀਜ਼ ਦੇ ਵਿੱਚ ਆਪਾਂ ਨੂੰ ਢਾਲਣਾ ਚਾਹੀਦਾ ਕਿ ਆਪਾਂ ਆਪਣੇ ਬਣਾਏ ਹੋਏ ਐਪ ਯੂਜ਼ ਕਰੀਏ, ਜਦ ਕਿ ਆਪਾਂ WhatsApp ਜਾਂ Facebook use ਕਰ ਰਹੇ ਹੈਗੇ।